ਸਰਸਾ ਦੇ ਪਾਣੀਆਂ ਤੂੰ ਗੱਲ ਸੁਣ ਮੇਰੀ ਵੇ, ਚੜ੍ਹ ਕੇ ਤੂੰ ਆਇਆ ਰੂਹ ਕੰਬੀ ਕਿਉਂ ਨੀ ਤੇਰੀ ਵੇ। ਸਰਸਾ ਦੇ ਪਾਣੀਆਂ ਤੂੰ ਗੱਲ ਸੁਣ ਮੇਰੀ ਵੇ, ਚੜ੍ਹ ਕੇ ਤੂੰ ਆਇਆ ਰੂਹ ਕੰਬੀ ਕਿਉਂ ਨੀ ਤੇਰੀ ਵੇ। ਲੈ ਗਿਆ ਤੂੰ ਨਾਲ ਦੱਸ ਕਿੰਨਾ ਕੁਝ ਰੋੜ ਕੇ, ਲੈ ਗਿਆ ਤੂੰ ਨਾਲ ਦੱਸ ਕਿੰਨਾ ਕੁਝ ਰੋੜ ਕੇ। ਮਿਲਿਆ ਕੀ ਤੈਨੂੰ ਪਰਿਵਾਰ ਨੂੰ ਵਿਛੋੜ ਕੇ, ਮਿਲਿਆ ਕੀ ਤੈਨੂੰ ਪਰਿਵਾਰ ਨੂੰ ਵਿਛੋੜ ਕੇ। ਕਰਦੇ ਸੀ ਰਾਤੀ ਗੱਲਾਂ ਅੰਬਰਾਂ ਦੇ ਤਾਰੇ ਵੇ, ਦੱਸਦੀ ਸੀ ਪੌਣ ਮੈਨੂੰ ਗੱਲ ਤੇਰੇ ਬਾਰੇ ਵੇ। ਕਰਦੇ ਸੀ ਰਾਤੀ ਗੱਲਾਂ ਅੰਬਰਾਂ ਦੇ ਤਾਰੇ ਵੇ, ਦੱਸਦੀ ਸੀ ਪੌਣ ਮੈਨੂੰ ਗੱਲ ਤੇਰੇ ਬਾਰੇ ਵੇ। ਖੱਟਿਆ ਕੀ ਦੱਸ ਫੁੱਲ ਟਾਹਣੀ ਨਾਲੋਂ ਤੋੜ ਕੇ, ਖੱਟਿਆ ਕੀ ਦੱਸ ਫੁੱਲ ਟਾਹਣੀ ਨਾਲੋਂ ਤੋੜ ਕੇ। ਮਿਲਿਆ ਕੀ ਤੈਨੂੰ ਪਰਿਵਾਰ ਨੂੰ ਵਿਛੋੜ ਕੇ, ਮਿਲਿਆ ਕੀ ਤੈਨੂੰ ਪਰਿਵਾਰ ਨੂੰ ਵਿਛੋੜ ਕੇ। ਐਡੀ ਕੀ ਸੀ ਛੇਤੀ ਥੋੜਾ ਚਿਰ ਰੁਕ ਜਾਂਦਾ ਤੂੰ, ਐਡੀ ਕੀ ਸੀ ਛੇਤੀ ਥੋੜਾ ਚਿਰ ਚਿਰ ਰੁਕ ਜਾਂਦਾ ਤੂੰ, ਐਡੀ ਕੀ ਸੀ ਛੇਤੀ ਥੋੜਾ ਚਿਰ ਰੁਕ ਜਾਂਦਾ ਤੂੰ। ਤੇਰਾ ਕੀ ਸੀ ਜਾਣਾ ਥੋੜਾ ਜਿਹਾ ਝੁੱਕ ਜਾਂਦਾ ਤੂੰ, ਤੇਰਾ ਕੀ ਸੀ ਜਾਣਾ ਥੋੜਾ ਜਿਹਾ ਝੁੱਕ ਜਾਂਦਾ ਤੂੰ। ਹੋਰ ਪਾਸੇ ਤੁਰ ਪੈਂਦਾ ਬੈਣੀ ਨੂੰ ਮਰੋੜ ਕੇ, ਹੋਰ ਪਾਸੇ ਤੁਰ ਪੈਂਦਾ ਬੈਣੀ ਨੂੰ ਮਰੋੜ ਕੇ। ਮਿਲਿਆ ਕੀ ਤੈਨੂੰ ਪਰਿਵਾਰ ਨੂੰ ਵਿਛੋੜ ਕੇ, ਮਿਲਿਆ ਕੀ ਤੈਨੂੰ ਪਰਿਵਾਰ ਨੂੰ ਵਿਛੋੜ ਕੇ।
ਕੋਈ ਲਿਖੂਗਾ ਲਖਾਰੀ ਗੱਲ ਨੇੜੇ ਕਿਤੇ ਦੂਰ ਵੇ, ਕੋਈ ਲਿਖੂਗਾ ਲਖਾਰੀ ਗੱਲ ਨੇੜੇ ਕਿਤੇ ਦੂਰ ਵੇ, ਤੇਰਾ ਵੀ ਜ਼ਿਕਰ ਹੋਇਆ ਕਰੂਗਾ ਜ਼ਰੂਰ ਵੇ, ਤੇਰਾ ਵੀ ਜ਼ਿਕਰ ਹੋਇਆ ਕਰੂਗਾ ਜ਼ਰੂਰ ਵੇ। ਉਹ ਦੱਸੂਗਾ ਲੋਕਾਂ ਨੂੰ ਚਾਰ ਗੱਲਾਂ ਹੋਰ ਜੋੜ ਕੇ, ਉਹ ਦੱਸੂਗਾ ਲੋਕਾਂ ਨੂੰ ਚਾਰ ਹੋਰ ਗੱਲਾਂ ਜੋੜ ਕੇ। ਮਿਲਿਆ ਕੀ ਤੈਨੂੰ ਪਰਿਵਾਰ ਨੂੰ ਵਿਛੋੜ ਕੇ, ਮਿਲਿਆ ਕੀ ਤੈਨੂੰ ਪਰਿਵਾਰ ਨੂੰ ਵਿਛੋੜ ਕੇ। ਸਰਸਾ ਦੇ ਪਾਣੀਆਂ ਤੂੰ ਗੱਲ ਸੁਣ ਮੇਰੀ ਵੇ, ਚੜ੍ਹ ਕੇ ਤੂੰ ਆਇਆ ਰੂਹ ਕੰਬੀ ਕਿਉਂ ਨੀ ਤੇਰੀ ਵੇ। ਲੈ ਗਿਆ ਤੂੰ ਨਾਲ ਦੱਸ ਕਿੰਨਾ ਕੁਝ ਰੋੜ ਕੇ, ਮਿਲਿਆ ਕੀ ਤੈਨੂੰ ਪਰਿਵਾਰ ਨੂੰ ਵਿਛੋੜ ਕੇ, ਮਿਲਿਆ ਕੀ ਤੈਨੂੰ ਪਰਿਵਾਰ ਨੂੰ ਵਿਛੋੜ ਕੇ।